او مربر آمر اجنی سہ امبر پرساد ایک ہمارا ستنا کرتا پر امبر پرساد ایک ہمارا ستنا کرتا پر آل مجنی سے امبر پرساد ਤੁਹਾਨੂੰ ਪਾਚੋ ਹਾਂ ਜੀ ਹਾਂਜੀ ਪ੍ਰਧਾਨ ਜੀ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਵੇਂ ਜਿਹੜੇ ਬਦਲਾਅ ਦੇ ਉਹ ਲੈਂਦੇ ਜਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਿਹੜਾ ਯੁੱਗ ਚੱਲ ਰਿਹਾ ਇਹ ਇਲੈਕਟ੍ਰੋਨਿਕਸ ਦਾ ਜਿਹੜਾ ਯੁੱਗ ਹੈ ਤੇ ਬਹੁਤ ਤੇਜ਼ੀ ਨਾਲ ਇਹ ਤਬਦੀਲੀਆਂ ਆ ਰਹੀਆਂ ਸਮੇਂ ਦੇ ਹਾਣੀ ਬਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੇ ਪੂਰ ਜ਼ੋਰ ਜਤਨ ਵੀ ਕਰ ਰਹੀ ਹੈ ਜਿੱਥੇ ਸਾਡਾ ਸੋਸ਼ਲ ਮੀਡੀਆ ਦਾ ਸਾਰਾ ਕਾਰਜ ਆਪਣੇ ਬੱਚੇ ਦੇਖਦੇ ਆ ਸਾਰੇ ਸਾਡੇ ਮਲਾਜੋ ਉਥੇ ਬੜੇ ਲੰਬੇ ਅਰਸੇ ਤੋਂ ਇਹ ਵੀ ਸੀ ਕਿ ਇੱਕ ਆਪਣਾ ਸਟੂਡੀਓ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੱਥੇ 1 ਟੂ 1 ਵੀ ਤੇ ਔਂ ਵੀ ਕਈ ਵਾਰੀ ਸਾਡੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਲੈਟਨ ਹੁੰਦੇ ਆ ਉਹ ਸਾਰੇ ਇੱਥੇ ਉਹ ਨਸ਼ਰ ਕੀਤੇ ਜਾਣ। ਸੋ ਅੱਜ ਰਸਮੀ ਤੌਰ ਤੇ ਇਹ ਸਟੂਡੀਓ ਦਾ ਜਿਹੜਾ ਹੈ ਉਦਘਾਟਨ ਕੀਤਾ ਗਿਆ। ਮੈਂ ਸਾਡੇ ਮੀਸ ਕਤਰ ਸਰਦਾਰ ਹਰਪ੍ਰੀਤ ਸਿੰਘ ਵਾਕਤਾ ਤੇ ਸਮੁੱਚੀ ਇਹਨਾਂ ਦੀ ਸਾਰੀ ਟੀਮ ਮੀਡੀਆ ਦੀ ਇਹਨਾਂ ਸਾਰਿਆਂ ਨੂੰ ਵਧਾਈ ਦਿੰਨਾ ਕਿ ਇਹ ਕਾਰਜ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ ਪਰ ਚਲੋ ਕੋਈ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਹ ਹੁਣ ਬਹੁਤ ਸਹਿਯੋਗ ਦਤਾਵਾਂ ਦੇ ਨਾਲ ਖੂਬਸੂਰਤ ਜਿਹੜਾ ਇਹ ਸਟੂਡੀਓ ਇਹਦੀ ਇਨਸਟਾਲੇਸ਼ਨ ਹੋਈ ਆ ਗੁਰੂ ਚਰਨਾਂ ਚ ਅਰਦਾਸ ਵੀ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਹ ਸਮੇਂ ਦੇ ਹਾਨੀ ਬਣ ਲਈ ਜਿਹੜੀਆਂ ਤੁਰਦੀਆਂ ਇਹ ਜ਼ਰੂਰੀ ਵੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਆਪ ਯੰਗ ਸੰਘ ਹੋ ਕੇ ਸਾਰਿਆਂ ਦੀ ਮਦਦ ਵੀ ਕਰਨ ਤੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੀ ਕੱਟ ਲਾ ਜਿਹੜਾ ਸਖਤ ਕਾਨੂੰਨ ਹੈ ਉਹ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ ਉਹਨਾਂ ਦਾ ਦਾਵਾ ਹੈ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਦੇਖੋ 2015 ਚ ਜਦੋਂ ਬਿਆਦਮੀਆਂ ਸ਼ੁਰੂ ਹੋਈਆਂ ਸੀ ਉਸ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬਿਆਦਮੀਆਂ ਹੋਈਆਂ ਇਹ ਭਾਵੇਂ ਸਾਰੇ ਧਰਮ ਜਿਹੜੇ ਸਤਿਕਾਰਯੋਗ ਆ ਪਰ ਮੁਹਤਾਤ ਦੇ ਵਿੱਚ ਜੇ ਸਾਰੀਆਂ ਇਨਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ ਛਾਹੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧ ਜਾਂ ਗੁਟਕਾ ਸਹਿਬਾਨ ਨਾਲ ਸੰਬੰਧਿਤ ਤੇ ਅਸੀਂ ਤਾਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ ਤੇ ਜਦੋਂ ਸ਼੍ਰੋਮਣੀ ਕਾਲੀਦਲ ਦੀ ਸਰਕਾਰ ਸੀ ਉਦੋਂ ਵੀ ਇਹਨਾਂ ਨੇ ਬਿਲ ਇੰਟਰੋਡਿਊਸ ਕੀਤੇ ਸੀ ਪਰ ਉਹ ਕੁਝ ਕਾਰਨਾ ਕਰਕੇ ਐਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹਨੇ ਉਹ ਨਵੀਂ ਬਣਾ ਦਿੰਦੀ ਉਹਨੂੰ ਚੇਂਜ ਕਰ ਦਿੰਦੀ ਆ ਬੀ ਐਨ ਐਸ ਐਲ ਕੀ ਐਮ ਬੀ ਐਨ ਐਸ ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹਦੇ ਤੇ ਜਨਰਲ ਹਾਊਸ ਵੀ ਸੱਧਿਆ ਅਸੈਂਬਲੀ ਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋ ਗੁਰੂ ਗ੍ਰੰਥ ਸਾਹਿਬ ਦੀ ਵਿਆਦਵੀ ਗੁਰਕੁਮਤੀ ਬਾਣੀ ਦੀ ਵਿਆਦਵੀ ਕਰਦਾ ਉਹਨੂੰ ਸਜਾਇ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਚ ਇਹ ਘਟਨਾਵਾਂ ਰੁਕਦੀਆਂ ਨਹੀਂ ਕਿਨੇ ਚ ਸਵੀਅਰ ਪਿਨਿਸ਼ਮੈਂਟ ਕਿਸੇ ਨੂੰ ਦਿੱਤੀ ਜਾਂਦੀ। ਤੋਂ ਚੰਗੀ ਗੱਲ ਇਹ ਲਿਆਏ ਆ ਤੇ ਪਰ ਉਹਨੂੰ ਮੈਂ ਸਾਹਮਣੇ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ। ਸੱਚਮੁੱਚ ਹੀ ਕਿਹਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬਿਆਦਵੀ ਕਰਦਾ। ਕਿਸੇ ਧਰਮ ਦੇ ਕਕਾਰਾਂ ਦੀ ਜਿਦਾਂ ਸ਼ਰਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ। ਉਹਨਾਂ ਦੀ ਵੀ ਕੋਈ ਬਿਆਦਵੀ ਕਰਦਾ ਤੇ ਉਹਦੇ ਲਈ ਸਵੀਅਰ ਪਿਨਿਸ਼ਮੈਂਟ ਕਿਹਦੀ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਦੇ ਕੈਪੀਟਲ ਪਨਿਸ਼ਮੈਂਟ ਸੁਝਾਇ ਮੌਤ ਚਾਈ ਪਰ ਤਾਂ ਜੀ ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਚਿੱਕੇ ਪੈ ਜਾਂਦੇ ਆ ਜੇ ਅਸੀਂ ਸਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀ ਹਰਮੰਦਰ ਸਾਹਿਬ ਦੀ ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ ਤੁਹਾਨੂੰ ਲੱਗਦਾ ਕਿ ਉਹਦੇ ਤੇ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਦੇਖੋ ਮੈਂ ਤਾਦ ਵੀ ਕਿਹਾ ਸੀ ਜਿਸਲੇ ਬੇਅਦਬੀ ਸਚਖੰਡ ਚ ਹੋਈ ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਉਹ ਬੰਦਾ ਫੜਿਆ ਵੀ ਗਿਆ ਅਸੀਂ ਸਾਡੀ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ ਪਰ ਉਹ ਅਸੀਂ ਫਿਰ ਜਿਹੜੇ ਪੁਲਿਸ ਦੇ ਸਪੋਰਟ ਕੀਤਾ ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਉਹਦਾ ਕੀ ਬਣਿਆ ਉਦੋਂ ਬਾਅਦ ਜਿਹੜੀ ਇਹ ਬਿਆਦਵੀ ਕਰਨ ਵਾਲਾ ਸੀ ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ ਪਰ ਮੇਰਾ خیال ਹੈ ਜਿੰਨੇ ਕ ਕੇਸ ਹੁਣ ਤੱਕ ਦੇ ਨਾਲ ਦੇਖਦਾ ਇੱਕ ਆਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਬਾਰ ਚ ਸਵੇਰੇ ਅੰਮ੍ਰਿਤ ਬਿੱਲ ਤਮਾਕੂ ਦੀ ਗੱਲਾਂ ਕੀਤੀ। ਉਹ ਵੀ ਅਸੀਂ ਆਪ ਪੈਰ ਵਹੀ ਕਰਕੇ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਉਹਦੇ ਵਿੱਚ 5 ਸਾਲ ਕੈਦ ਹੋਈਆਂ ਨੇ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ ਇਹਨੂੰ ਕੋ ਮੈਂਟਲੀ ਰਿਟਾਇਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਤੁਫਨਾ ਦੇਂਦੇ ਆ। ਕਿਤੇ ਕਿਸੇ ਵੀ ਕੇਸ ਦੇ ਵਿੱਚ ਤੈਅ ਤੱਕ ਨਹੀਂ ਜਾਂਦੇ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਅਲਟੀਮੇਟਲੀ ਕੋਸ਼ਣਾ ਕੁਝ ਫਰਕ ਜਿਹੜਾ ਆ ਉਹ ਜ਼ਰੂਰ ਹੈ। ਅਜੀ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪ ਮੁਹਾਰੇ ਕਈ ਐਕਸ਼ਨ ਲੈਣੇ ਪੈਂਦੇ ਸੋਧਾ ਲਾਉਣ ਤੱਕ ਗੱਲ ਪਹੁੰਚ ਜਾਂਦੀ ਹੈ ਦੇਖੋ ਕਿਸੇ ਨੂੰ ਵੀ ਓਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਪਰ ਕਈ ਵਾਰੀ ਗ੍ਰੈਵਿਟੀ ਆਫ ਫੈਂਸੀ ਇੰਨੀ ਵੱਧ ਜਾਂਦੀ ਬੰਦਾ ਜ਼ਰੂਰਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ ਤੇ ਫੇਰ ਉਹਦੇ ਹੱਥ ਕਰਨਾ ਜਿਹੜੀਆਂ ਵਾਪਰ ਜਾਂਦੀਆਂ ਹੈ ਅੱਜ ਇੱਕ ਗੁਰਤੇਜ ਸਿੰਘ ਸਾਹਿਬ ਦੀ 3.5 ਸਾਲਾਂ ਛੇਦੀ ਗੁਰੂ ਤੋਂ ਮਨੋਸਿਕ ਦੀ ਸਰਕਾਰ ਨਾਲ ਕੋਈ ਰਾਬਤਾ ਕਾਇਮ ਕਰਕੇ ਦੇਖੋ ਲੋਕਾਂ ਤੋਂ ਸੁਝਾਅ ਲਈ ਜਾ ਰਹੇ ਦੇਖੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਸਰਕਾਰਾਂ ਨੂੰ ਖਾਸ ਕਰਕੇ ਕਿ ਜਿਹੜੇ ਧਾਰਮਿਕ ਸਾਡੇ ਹੁੰਦੇ ਆ ਸਤਾਵਦਿਆਂ ਮਨਾਉਣ ਦਾ ਅਧਿਕਾਰ ਹੋ ਕੇਵਲ ਤਾਂ ਕੇਵਲ ਸ਼ਾਮਨੀ ਕੋਦਰਾਂ ਪ੍ਰਬੰਧਕ ਕਮੇਟੀ ਨੂੰ ਸਰਕਾਰਾਂ ਜਿਹੜੀਆਂ ਉਹ ਮਨਾ ਸਕਦੀਆਂ ਕਿਸ ਰੂਪ ਦੇ ਵਿੱਚ ਕੋਈ ਕੋਈ ਵੱਡਾ ਕਾਰਜਕਰਨ ਸਤਪੁਰਾਂ ਦੇ ਸੰਮੁਖ ਹੋ ਕੇ ਕੋਈ ਵੱਡਾ ਹਸਪੀਟਲ ਖੋਲ ਦੇਣ ਕੋਈ ਜੀਨਿੰਗ ਕਾਲਜ ਵੱਡਾ ਖੋਲ ਦੇਣ ਕੋਈ ਮਾਰਕੀਟਾ ਵੱਡਾ ਬਣਾ ਦੇਣ ਹੋਰ ਕਾਰਜ ਕਰ ਲੈਣ ਮਨਾਉਣ ਦੀ ਸਕਦੇ ਪਰ ਅਸੀਂ ਇਹਦੇ ਸਬੰਧ ਦੇ ਵਿੱਚ ਹੁਣ 14 ਤਰੀਕ ਨੂੰ ਮੀਟਿੰਗ ਰੱਖੀ ਆ ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ ਕਿਉਂਕਿ ਸਾਡੀ ਸ਼ਤਾਬਦੀ ਤਾਂ ਉਦਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਈ ਸੀ ਹੁਣ ਅਸੀਂ ਇੱਕ ਵੱਡਾ ਸਵਾਗਤ ਕਰਕੇ ਵੀ ਹਟੇ ਆ ਪਰ ਸਰਕਾਰਾਂ ਆਪਣੇ ਅਧਾਰੇ ਤੱਕ ਸੰਤ ਰਹਿਣ ਕਿਉਂਕਿ ਪਹਿਲਾਂ ਵੀ ਦੇਖਿਆ ਜਦੋਂ ਕਦੋਂ ਸਰਕਾਰਾਂ ਹੁੰਦੀਆਂ ਤੇ ਉਹ ਜਿਹੜੇ ਯਤਨ ਕਰਦੀਆਂ 550ਵੇਂ ਸਾਲੇ ਪ੍ਰਕਾਸ਼ ਦਿਹਾੜੇ ਤੇ ਕਾਂਗਰਸ ਨੇ ਵੀ ਯਤਨ ਕੀਤਾ ਸੀ ਪਰ ਉਹ ਕੋਈ ਫਰੂਟ ਫੁੱਲ ਨਹੀਂ ਨਿਕਲਦਾ ਸਾਡੇ ਅਸੀਂ ਸ਼ਤਾਬ ਦੀਆਂ 23 24 25 ਨੂੰ 3 ਦਿਨ ਲਗਾਤਾਰ ਪਹਿਲਾਂ ਉਹਦੇ ਨਗਰ ਕੀਰਤਨ ਹੋਣੇ ਆ ਤੇ ਸਰਕਾਰਾਂ ਉਹਦੇ ਵਿੱਚ ਸ਼ਮੂਲੀਅਤ ਕਰਨ ਸੰਗਤ ਰੋਹਿੰਦਵਾਲ ਸਾਹਿਬ ਦੇ ਵਿੱਚ ਵੀ ਸ਼ਤਾਬਦੀ ਬਣਾਈ ਗਈ ਸੀ ਉਸ ਵੇਲੇ ਸਰਕਾਰ ਨੇ ਕੋਈ ਸਰਬੰਧ ਜਾਂ ਸਹਿਯੋਗ ਜਿਹੜੀ ਗੋਇੰਦਵਾਲ ਵਿਖੇ ਮਨਾਈ ਗਈ ਸੀ ਉਹ ਮੈਂ ਸਾਹਮਣੇ ਇੱਕ ਮਿਸਾਲੀ ਸ਼ਤਾਬਦੀ ਸੀ ਜਿਹਦੇ ਵਿੱਚ ਲਗਾਤਾਰ 1 ਮਹੀਨਾ ਲੋਕਾਂ ਨੇ ਵੱਡੀ ਧੂਮ ਦੇ ਦਿੱਤੀ ਪਰ ਮੈਂ ਕਹਿ ਸਕਦਾ ਵੀ ਕਿਸੇ ਨੇ ਉਹਨਾਂ ਛੜਕਾਂ ਦੇ ਉੱਤੇ ਪੈਚ ਵਰਕ ਵੀ ਨਹੀਂ ਕੀਤਾ ਤੋ ਇਸ ਕਰਕੇ ਉਦੋਂ ਵੀ ਮੈਂ ਸਟੇਜ ਤੇ ਵੀ ਕਿਹਾ ਸੀ ਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਤੇ ਉਹ ਸਦੀਵੀ ਦੇ ਪਰਥਾਏ ਕੋ ਐਸੀ ਗੱਲ ਕਰ ਜਾਣੀ ਜਿਹੜੀ ਹਮੇਸ਼ਾ ਸਦੀਵ ਕਾਲ ਉਹਦੀ ਜਿਹੜੀ ਆ ਯਾਦ ਬਣੀ ਰਹੇ ਅੱਲਾ ਦੇ ਧਾਰਮਿਕ ਸਦੀਆਂ ਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼ ਦੇਖੋ ਇਹਦਾ ਕੁਦਰਤੀ ਆਪਾਂ ਮੈਂ ਹੁਣ ਮੈਂ ਦੇਖਦਾ ਰੋਜ਼ ਉਹ ਵੱਡੇ ਪੇਜ ਦੇ ਉੱਤੇ ਇਸ਼ਤਿਹਾਰ ਦਿੱਤਾ ਜਾਂਦਾ ਮੈਨੂੰ ਇਹ ਨਹੀਂ ਕੋਈ ਵੀ ਉਹਦੇ ਬਾਰੇ ਇਸ਼ਤਿਹਾਰ ਦੇਣ ਜੀ ਸਦਕੇ ਦੇਣ ਪਰ ਜਿਹੜਾ ਮੈਂ ਕਿਹਾ ਵੀ ਉਹਨੂੰ ਧਾਰਮਿਕ ਤੌਰ ਦੇ ਉੱਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਮਨਾਉਂਦੀ ਵੀ ਆ ਉਹ ਚਾਹਣ ਜੀ ਐਨੂੰ ਪਰ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਉਸ ਤੋਂ ਬਾਅਦ ਕੁਲਤਾਰ ਸੰਵਾ ਦਾ ਬਿਆਨ ਵੀ ਆਇਆ ਉਹ ਕਹਿੰਦੇ ਜੀ ਪਹਿਲਾਂ ਵੀ ਸਰਕਾਰਾਂ ਮਨਾਉਂਦੀ ਆ ਦੇਖੋ ਪਹਿਲਾਂ ਮੇਰੀ ਬੇਨਤੀ ਸੁਣੋ ਪਹਿਲਾਂ ਸਰਕਾਰਾਂ ਸਾਡੇ ਸਮਾਜਵਾਦ ਦੇ ਵਿੱਚ ਸਾਰਿਆਂ ਦੇ ਪਿੱਛੇ ਨੂੰ ਘਰੋਲ ਲਓ ਸ਼ਮੂਲੀਅਤ ਕਰਦੇ ਇਸ ਕਰਕੇ ਸਹਿਯੋਗ ਹੁੰਦਾ ਉਹਦੇ ਵਿੱਚ ਸਹਿਯੋਗ ਹੁਣ ਵੀ ਕਰਨ ਉਹ ਜੈਂ ਨੂੰ ਕਿਹੜੀ ਪ੍ਰਾਪਤੀ 14 ਤਰੀਕ ਤੁਸੀਂ ਮੀਟਿੰਗ ਕਰ ਰਹੇ ਹੋ ਇਹ ਸਾਰੇ ਸਿੱਖ ਜਥੇਬੰਦੀ ਇਹਦੇ ਵਿੱਚ ਹਾਂ ਜਥੇਬੰਦੀਆਂ ਸਾਰੀਆਂ ਵਿੱਚ ਸ਼ੋਮਣੀ ਕਾਲੀ ਦਲ ਤੇ ਹੋਰ ਸਾਰੀਆਂ ਸਮੂਚੇ ਜਥੇਬੰਦੀਆਂ ਨੇ ਹਾਂ ਸਿੰਘ ਜਥੇਬੰਦੀਆਂ ਟਕਸਾਲਾਂ ਸਿੱਖ ਵਿਦਵਾਨ ਆ ਫਿਰ ਉਹਦੇ ਵਿੱਚ ਸਟੱਡੀ ਸਰਕਲ ਆ ਉਹਦੇ ਵਿੱਚ ਫਿਰ ਸਿੱਖ ਮਿਸ਼ਨਰੀ ਵਾਲੇ ਸਾਰਿਆਂ ਨੂੰ ਅਸੀਂ ਉਹ ਸਾਰਿਆਂ ਨੂੰ ਅਸੀਂ ਕਾਲ ਕੀਤਾ ਜੀ ਧੰਨਵਾਦ ਥੈਂਕ ਯੂ ਜੀ